ਇੱਕ ਔਰਤ ਸੁਰਜੀਤ ਕੌਰ, ਘਰ ਦੇ ਵਿੱਚ ਦੋ ਬੱਚੇ, ਉਹਨਾਂ ਦੀ ਪਾਲਣ ਪੋਸ਼ਣ ਕਰਨ ਦੀ ਖਾਤਰ ਉਸਨੇ ਬਾਹਰ ਕੰਮ ਲੱਭਿਆ ਤਾਂ ਦਾਣਾ ਮੰਡੀ ਦੇ ਵਿੱਚ ਉਸ ਨੂੰ ਕੰਮ ਮਿਲ ਗਿਆ। ਪਤੀ ਹੈ ਨਹੀਂ ਸੀ ਅਤੇ ਬੱਚਿਆਂ ਨੂੰ ਪਾਲਣ ਦੇ ਲਈ ਉਹ ਬਹੁਤ ਹੀ ਜੱਦੋ-ਜਹਿਦ ਕਰ ਰਹੀ ਸੀ। ਇਸ ਦੇ ਵਿਚਾਲੇ ਹੀ ਔਰਤ ਕਮਜ਼ੋਰ ਪੈਂਦੀ ਗਈ ਅਤੇ ਇਸ ਨੂੰ ਕਿਸੇ ਦਾ ਸਹਾਰਾ ਚਾਹੀਦਾ ਸੀ। ਇਹ ਸਹਾਰਾ ਬਣਿਆ 20 ਸਾਲ ਦਾ ਇੱਕ ਮੁੰਡਾ, ਪਰ ਉਹ ਗਲਤ ਨਿਗਾਹ ਸੁਰਜੀਤ ਕੌਰ ਦੇ ਉੱਪਰ ਰੱਖਣ ਲੱਗ ਪਿਆ। ਦੋਵਾਂ ਦੇ ਗਲਤ ਸਬੰਧ ਕਾਇਮ ਹੋ ਗਏ ਅਤੇ ਇੱਧਰ ਜਦੋਂ ਘਰ ਦੇ ਵਿੱਚ ਬੱਚੇ ਵੱਡੇ ਹੁੰਦੇ ਗਏ ਤਾਂ ਉਹ ਜਾਣ ਗਏ ਕਿ ਇਹ ਬੰਦਾ, ਇਹ ਮੁੰਡਾ ਸਾਡੀ ਮਾਂ ਦੇ ਨਾਲ ਗਲਤ ਕੰਮ ਕਰਦਾ। ਬਾਜ ਨਾਮ ਦੇ ਇਸ ਬੰਦੇ ਨੂੰ ਜਵਾਨ ਹੋ ਰਹੇ ਮੁੰਡੇ ਜਸਵਿੰਦਰ ਨੇ ਘਰ ਆਉਣ ਤੋਂ ਮਨਾ ਕਰ ਦਿੱਤਾ। ਇਹ ਕਿਹਾ ਕਿ ਉਹ ਸਾਡੇ ਘਰ ਨਾ ਆਇਆ ਕਰੇ। ਪਰ ਹੁਣ ਸੁਰਜੀਤ ਕੌਰ ਨੇ, ਜੋ ਕਿ ਇਹਨਾਂ ਬੱਚਿਆਂ ਦੀ ਮਾਂ ਸੀ, ਬਾਜ ਦੇ ਨਾਲ ਬਾਹਰ ਮਿਲਣਾ ਗਿਲਣਾ ਸ਼ੁਰੂ ਕਰ ਦਿੱਤਾ। ਪੂਰੀ ਦਾਣਾ ਮੰਡੀ ਦੇ ਵਿੱਚ ਦੋਹਾਂ ਦੇ ਇਸ ਰਿਲੇਸ਼ਨ ਦੀ ਚਰਚਾ ਹੋ ਗਈ, ਬਦਨਾਮੀ ਹੋਈ, ਪਰ ਇਹਨਾਂ ਦੋਹਾਂ ਨੂੰ ਕੋਈ ਫਰਕ ਨਹੀਂ ਪਿਆ। ਹੁਣ ਇਸ ਬੰਦੇ ਨੇ ਨਾ ਸਿਰਫ ਸੁਰਜੀਤ ਕੌਰ ਦਾ ਘਰ ਉਜਾੜਿਆ, ਸਗੋਂ ਹੁਣ ਜਦੋਂ ਉਸਦੇ ਜਵਾਨ ਹੋਏ ਮੁੰਡੇ ਦਾ ਵਿਆਹ ਕੀਤਾ ਗਿਆ, ਜਸਵਿੰਦਰ ਦਾ ਵਿਆਹ ਹੋਇਆ ਅਮਨ ਨਾਮ ਦੀ ਕੁੜੀ ਦੇ ਨਾਲ, ਤਾਂ ਬਾਜ ਨੇ ਉਸ ਦੇ ਉੱਪਰ ਵੀ ਗੰਦੀ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਪਹਿਲਾਂ ਇੱਕ ਔਰਤ ਦੇ ਉੱਪਰ ਉਸਨੇ ਡੋਰੇ ਪਾਏ ਅਤੇ ਉਸ ਦੇ ਨਾਲ ਗਲਤ ਸੰਬੰਧ ਕਾਇਮ ਕੀਤੇ। ਹੁਣ ਉਸ ਦੀ ਨੂੰਹ ਦੇ ਉੱਪਰ ਉਹ ਮੈਲੀ ਅੱਖ ਰੱਖ ਰਿਹਾ ਸੀ ਅਤੇ ਉਸ ਨੂੰ ਵੀ ਆਪਣੇ ਜਾਲ ਦੇ ਵਿੱਚ ਉਸਨੇ ਕਿਵੇਂ ਫਸਾਇਆ, ਇਹ ਪੂਰੀ ਕਹਾਣੀ ਉਸ ਨੂੰ ਲੈ ਕੇ ਹੈ। ਅਤੇ ਬਾਅਦ ਦੇ ਵਿੱਚ ਇਸ ਪਰਿਵਾਰ ਨੂੰ ਬੁਰੀ ਤਰ੍ਹਾਂ ਦੇ ਨਾਲ ਬਿਖੇਰ ਦਿੱਤਾ ਗਿਆ, ਤੋੜ ਦਿੱਤਾ ਗਿਆ ਤੇ ਕਤਲ ਵੀ ਕੀਤਾ ਗਿਆ। ਇਸ ਦੇ ਵਿੱਚ ਹੁਣ ਕਤਲ ਕਿਹਦਾ ਹੋਇਆ, ਕਿਹਦੀ ਜਾਨ ਲਈ ਗਈ, ਕਿਵੇਂ ਮਾਰਿਆ ਗਿਆ, ਇਸ ਬਾਰੇ ਪੂਰੀ ਸਾਰੀ ਕਹਾਣੀ ਹੈ। ਪਰ ਇਹ ਦੱਸ ਦਈਏ ਕਿ ਜਸਵਿੰਦਰ ਅਤੇ ਅਮਨ ਦੋਹਾਂ ਦੇ ਵਿਆਹ ਨੂੰ 4 ਸਾਲ ਹੋ ਚੁੱਕੇ ਸੀ। ਵਿਆਹ ਤੋਂ ਬਾਅਦ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ ਅਤੇ ਬੱਚਾ ਪਾਉਣ ਦੀ ਖਾਤਰ ਉਹ ਕੁਝ ਵੀ ਕਰ ਸਕਦੇ ਸੀ। ਹੁਣ ਤੱਕ ਉਹਨਾਂ ਨੇ ਕੋਈ ਡਾਕਟਰ ਨਹੀਂ ਛੱਡਿਆ ਸੀ, ਕੋਈ ਤੀਰਥ ਸਥਾਨ ਨਹੀਂ ਛੱਡਿਆ ਸੀ। ਥਾਂ-ਥਾਂ ਤੇ ਜਾ ਕੇ ਨੱਕ ਵੀ ਰਗੜੇ, ਮੱਥਾ ਵੀ ਟੇਕਿਆ, ਪਰ ਇਹ ਕੰਮ ਨਹੀਂ ਆਇਆ। ਇੱਕ ਦਿਨ ਬਾਜ ਨਾਮ ਦਾ ਇਹ ਬੰਦਾ ਕੋਈ ਜਗ੍ਹਾ ਦੱਸਦਾ ਹੈ ਕਿ ਉੱਥੇ ਜਾ ਕੇ ਮੱਥਾ ਟੇਕੋ ਤੇ ਫਿਰ ਤੁਹਾਡੀ ਮੁਰਾਦ ਪੂਰੀ ਹੋ ਜਾਣੀ ਹੈ। ਜਸਵਿੰਦਰ ਅਤੇ ਅਮਨ ਨੇ ਇਹੋ ਜਿਹਾ ਹੀ ਕੀਤਾ ਅਤੇ ਖੁਸ਼ਕਿਸਮਤੀ ਦੇ ਨਾਲ ਅਮਨ ਗਰਭਵਤੀ ਹੋ ਗਈ। ਇਸ ਮਗਰੋਂ ਇਹ ਬੰਦਾ ਅਮਨ ਨੂੰ ਆਖਦਾ ਹੈ ਕਿ ਮੈਂ ਜੋ ਕੁਝ ਵੀ ਆਖੂੰਗਾ ਤੈਨੂੰ, ਤੈਨੂੰ ਉਹ ਗੱਲ ਪੂਰੀ ਕਰਨੀ ਪਵੇਗੀ, ਮੈਨੂੰ ਮੂੰਹ ਮੰਗਿਆ ਇਨਾਮ ਦੇਣਾ ਪਵੇਗਾ ਅਤੇ ਜੇਕਰ ਤੂੰ ਆਪਣੇ ਵਾਅਦੇ ਤੋਂ ਮੁੱਕਰੀ ਤਾਂ ਤੇਰਾ ਬੱਚਾ ਮਰ ਜਾਵੇਗਾ। 4 ਸਾਲ ਬਾਅਦ ਇਸ ਘਰ ਦੇ ਵਿੱਚ ਹੁਣ ਖੁਸ਼ੀ ਆਣੀ ਸੀ ਤਾਂ ਅਮਨ ਨੂੰ ਇਹ ਨਹੀਂ ਪਤਾ ਸੀ ਕਿ ਇਹ ਬੰਦਾ ਕੀ ਸੋਚ ਰਿਹਾ ਤੇ ਉਸ ਦੇ ਕੋਲੋਂ ਕੀ ਮੰਗ ਲਵੇਗਾ। ਪਰ ਇਹਨੇ ਮੰਗਿਆ ਉਹ ਜੋ ਕਿ ਕਿਸੇ ਵੀ ਵਿਆਹੁਤਾ ਔਰਤ ਨੂੰ, ਕਿਸੇ ਵੀ ਕੁੜੀ ਨੂੰ ਸੁਣਨ ਤੋਂ ਬਾਅਦ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇ ਕਿ ਇਹ ਬੰਦਾ ਬੋਲ ਕੀ ਰਿਹਾ।
ਤਾਂ ਇਹ ਸਭ ਕੁਝ ਹੋ ਰਿਹਾ ਸੀ ਤੇ ਉਸ ਦੇ ਵਿਚਾਲੇ ਜਦੋਂ ਇਹ ਬੰਦਾ ਅਮਨ ਨੂੰ ਇਹ ਆਖਦਾ ਹੈ ਕਿ ਮੈਂ ਜੋ ਵੀ ਮੰਗੂੰਗਾ ਤੂੰ ਕਿਸੇ ਨੂੰ ਦੱਸੇਂਗੀ ਨਹੀਂ, ਤਾਂ ਅਮਨ ਇਹ ਵੀ ਕਬੂਲ ਕਰਦੀ ਹੈ। ਪਰ ਇੱਥੋਂ ਹੀ ਇਸ ਘਰ ਦੀ ਬਰਬਾਦੀ ਸ਼ੁਰੂ ਹੋਈ ਅਤੇ ਇੱਕ ਇੱਕ ਕਰਕੇ ਸਭ ਖਤਮ ਹੋ ਗਿਆ। ਮਲੇਰਕੋਟਲਾ ਦੇ ਅਮਰਗੜ੍ਹ ਦੀ ਇਹ ਸੱਚੀ ਕਹਾਣੀ ਹੈ। ਇਸ ਦੇ ਵਿੱਚ ਕੀ ਕੁਝ ਵਾਪਰਿਆ ਜਾਣਦੇ ਹਾਂ। ਮਨਦੀਪ ਕੌਰ ਉਰਫ ਅਮਨ, ਜਿਸ ਦਾ ਵਿਆਹ ਜਸਵਿੰਦਰ ਸਿੰਘ ਦੇ ਨਾਲ 4 ਸਾਲ ਪਹਿਲਾਂ ਹੋਇਆ ਸੀ। ਇਹ ਪਤੀ ਪਤਨੀ ਹਮੇਸ਼ਾ ਹੀ ਇਹ ਗੱਲਾਂ ਕਰਦੇ ਕਿ ਸਾਡੇ ਘਰ ਦੇ ਵਿੱਚ ਔਲਾਦ ਕਦੋਂ ਹੋਵੇਗੀ। ਪਤੀ ਹਮੇਸ਼ਾ ਹੀ ਆਪਣੀ ਪਤਨੀ ਨੂੰ ਦਿਲਾਸਾ ਦਿੰਦਾ ਕਿ ਵਾਹਿਗੁਰੂ ਸਾਡੇ ਤੇ ਜ਼ਰੂਰ ਮਿਹਰ ਕਰੇਗਾ, ਪਰ ਪਤਨੀ ਹੁਣ ਤੱਕ ਨਿਰਾਸ਼ ਹੋ ਚੁੱਕੀ ਸੀ। ਕਦੇ ਮੱਥਾ ਟੇਕਣ ਦੇ ਲਈ ਉਹ ਸਵੇਰੇ ਸਵੇਰੇ ਉੱਠ ਪੈਂਦੀ, ਕਦੇ ਡਾਕਟਰਾਂ ਦੇ ਕੋਲ ਭੱਜੀ ਭੱਜੀ ਜਾਂਦੀ, ਪਰ ਕਿਸੇ ਗੱਲ ਦਾ ਹੁਣ ਤੱਕ ਕੋਈ ਫਾਇਦਾ ਨਹੀਂ ਹੋਇਆ ਸੀ। ਮਲੇਰਕੋਟਲਾ ਦੇ ਪਿੰਡ ਅਮਰਗੜ੍ਹ ਦਾ ਇਹ ਸਾਰਾ ਮਾਮਲਾ, ਜਿੱਥੇ ਸੁਰਜੀਤ ਕੌਰ ਨਾਮ ਦੀ ਇਹ ਔਰਤ ਦੋ ਬੱਚਿਆਂ ਨੂੰ ਪਾਲ ਰਹੀ ਸੀ। ਪਤੀ ਦੀ ਜਾਨ ਜਾਣ ਤੋਂ ਬਾਅਦ ਇੱਕ ਦਿਨ ਸੁਰਜੀਤ ਕੌਰ ਦੀ ਮੁਲਾਕਾਤ ਬਾਜ ਨਾਮ ਦੇ ਬੰਦੇ ਦੇ ਨਾਲ ਹੁੰਦੀ ਹੈ, ਜੋ ਕਿ ਦਾਣਾ ਮੰਡੀ ਦੇ ਵਿੱਚ ਕੰਮ ਕਰਦਾ ਸੀ ਅਤੇ ਇਸ ਦੀ ਉਮਰ ਬਿਲਕੁਲ ਹੀ ਜਵਾਨ ਮੁੰਡਾ 20 ਸਾਲ ਦਾ ਸੀ। ਸੁਰਜੀਤ ਕੌਰ ਦੇ ਘਰ ਉਸ ਦਾ ਆਣਾ ਜਾਣਾ ਹੋ ਜਾਂਦਾ, ਉਸ ਦੇ ਬੱਚਿਆਂ ਦੇ ਨਾਲ ਉਹ ਦੋਸਤੀ ਕਰ ਲੈਂਦਾ, ਪਰ ਉਸ ਦੀ ਨੀਅਤ ਬੇਹੱਦ ਹੀ ਮਾੜੀ ਸੀ। ਦਾਣਾ ਮੰਡੀ ਦੇ ਵਿੱਚ ਇਹਨਾਂ ਦੇ ਰਿਸ਼ਤੇ ਦੀ ਚਰਚਾ ਹੋਣ ਲੱਗੀ। ਹਮੇਸ਼ਾ ਹਰ ਕੋਈ ਇਹਨਾਂ ਦੇ ਵਿਸ਼ੇ ਤੇ ਹੀ ਗੱਲ ਕਰਦਾ। ਇੱਕ ਦਿਨ ਸੁਰਜੀਤ ਕੌਰ ਦੇ ਪੁੱਤ ਬਿੰਦਰ ਨੇ ਆਖਿਰਕਾਰ ਬਾਜ ਨੂੰ ਕਹਿ ਹੀ ਦਿੱਤਾ ਕਿ ਉਹ ਉਹਨਾਂ ਦੇ ਘਰ ਨਾ ਆਇਆ ਕਰੇ। ਬਾਜ ਨੇ ਵੀ ਇਹੀ ਕਿਹਾ ਕਿ ਚੱਲ ਠੀਕ ਹੈ। ਹੁਣ ਜਸਵਿੰਦਰ ਅਤੇ ਅਮਨ ਦਾ ਵਿਆਹ ਹੋ ਗਿਆ। ਅਮਨ ਅਤੇ ਜਸਵਿੰਦਰ ਦੇ ਵਿਆਹ ਨੂੰ ਜਦੋਂ 4 ਸਾਲ ਹੋ ਗਏ ਤਾਂ ਇੱਕ ਦਿਨ ਬਾਜ ਅਤੇ ਜਸਵਿੰਦਰ ਰਾਹ ਦੇ ਵਿੱਚ ਮਿਲੇ ਤਾਂ ਦੱਸਿਆ ਕਿ ਬਾਪ ਬਣਨ ਦਾ ਸਹੀ ਰਾਹ ਮੈਂ ਤੈਨੂੰ ਦਿਖਾਵਾਂਗਾ। ਇਸ ਮੌਕੇ ਤੇ ਬਾਜ ਸਿੰਘ ਨੇ ਕਿਹਾ ਕਿ ਤੂੰ ਦਰਗਾਹ ਤੇ ਜਾਇਆ ਕਰ, ਮੰਨਤ ਮੰਗ ਲੈ। ਬਾਜ ਦਾ ਕਹਿਣਾ ਸੀ ਕਿ ਉਹ 11 ਹਫ਼ਤੇ ਉੱਥੇ ਜਾਵੇ, ਜਿਹੜੀ ਵੀ ਉਸਦੀ ਮੁਰਾਦ ਹੈ ਉਹ ਪੂਰੀ ਹੋ ਜਾਵੇਗੀ। ਜਸਵਿੰਦਰ ਅਤੇ ਅਮਨ ਜਿਹੜੇ ਕਿ ਹਰ ਰਿਸ਼ਤੇਦਾਰ ਦੋਸਤ ਦੀ ਗੱਲ ਮੰਨ ਚੁੱਕੇ ਸੀ, ਕਿਉਂਕਿ ਉਹਨਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਜਵਾਕ ਚਾਹੀਦਾ ਸੀ। ਉਹਨਾਂ ਨੇ ਬਾਜ ਸਿੰਘ ਦੀ ਵੀ ਇਹੀ ਗੱਲ ਮੰਨ ਲਈ। ਉਹ ਦਰਗਾਹ ਤੇ ਗਏ। ਦਰਗਾਹ ਤੇ ਜਾ ਕੇ ਉਹਨਾਂ ਨੇ ਉਸੇ ਤਰ੍ਹਾਂ ਮੰਨਤ ਮੰਗੀ, ਮੁਰਾਦ ਮੰਗੀ। ਪਰ ਇਸ ਮੌਕੇ ਤੇ ਉਹਨਾਂ ਨੂੰ ਇਹ ਸੀ ਕਿ ਸਾਨੂੰ ਨਹੀਂ ਪਤਾ ਦਰਗਾਹ ਤੇ ਜਾ ਕੇ ਕਰਨਾ ਕੀ ਹੈ, ਜਿਸ ਦੇ ਲਈ ਉਹਨਾਂ ਨੇ ਬਾਜ ਸਿੰਘ ਦੀ ਮਦਦ ਲਈ। ਬਾਜ ਨੂੰ ਘਰ ਬੁਲਾ ਲਿਆ ਗਿਆ ਅਤੇ ਉਹ ਕਸਮ ਜਿਹੜੀ ਕਿ ਬੱਚਿਆਂ ਨੇ ਉਸ ਨੂੰ ਪਾਈ ਸੀ, ਅੱਜ ਉਹ ਵੀ ਟੁੱਟ ਗਈ। ਉਹ ਖੁਸ਼ ਸੀ ਕਿ ਉਹ ਸੁਰਜੀਤ ਕੌਰ ਦੇ ਘਰ ਇੱਕ ਵਾਰ ਮੁੜ ਤੋਂ ਦਾਖਲ ਹੋ ਗਿਆ। ਇੱਕ ਦਿਨ ਜਦੋਂ ਬਾਜ ਘਰ ਦੇ ਵਿੱਚ ਆਇਆ ਤਾਂ ਇਹ ਔਰਤ, ਜੋ ਕਿ ਜਸਵਿੰਦਰ ਦੀ ਪਤਨੀ ਸੀ ਅਮਨ, ਬਾਜ ਨੂੰ ਦੇਖ ਕੇ ਹੈਰਾਨ ਹੋ ਗਈ। ਉਸ ਦਾ ਸੁਡੌਲ ਸਰੀਰ, ਸੁਹੱਪਣ ਦੇਖ ਕੇ ਉਸ ਦੇ ਵੱਲ ਆਕਰਸ਼ਿਤ ਹੋਈ।
ਇਸ ਨੂੰਹ ਨੂੰ ਉਹ ਸਾਰੇ ਕਿੱਸੇ ਯਾਦ ਆ ਗਏ ਜੋ ਕਿ ਗਲੀਆਂ ਦੇ ਵਿੱਚ ਆਮ ਤੌਰ 'ਤੇ ਚਰਚਾ ਦਾ ਵਿਸ਼ਾ ਹੁੰਦੇ ਸੀ ਕਿ ਕਿਸ ਤਰ੍ਹਾਂ ਦੇ ਨਾਲ ਉਸ ਦੀ ਸੱਸ ਦੇ ਇਸ ਬੰਦੇ ਦੇ ਨਾਲ ਸੰਬੰਧ ਸੀ ਅਤੇ ਦੋਵੇਂ ਜਾਣੇ ਕੀ ਕੁਝ ਕਰਦੇ ਰਹੇ। ਹੁਣ ਬਾਜ ਨੇ ਵੀ ਜਦੋਂ ਅਮਨ ਨੂੰ ਦੇਖਿਆ ਤਾਂ ਉਸ ਦਾ ਝੁਕਾਅ ਸੱਸ ਦੇ ਵੱਲੋਂ ਹਟ ਕੇ ਇਸ ਨੂੰਹ ਦੇ ਵੱਲ ਹੋ ਗਿਆ। ਦੋਵੇਂ ਹੀ ਇੱਕ ਦੂਜੇ ਬਾਰੇ ਗਲਤ ਖਿਆਲ ਰੱਖਣ ਲੱਗ ਪਏ ਸੀ। ਐਨ ਉਸ ਮੌਕੇ 'ਤੇ ਹੀ ਜਦੋਂ ਲੱਸੀ ਲੈਣ ਦੇ ਲਈ ਜਸਵਿੰਦਰ ਚਲਾ ਗਿਆ ਤਾਂ ਬਾਜ ਅਤੇ ਅਮਨ ਦੋਵੇਂ ਗੱਲ ਕਰਦੇ ਨੇ। ਉਹ ਦੱਸਣ ਲੱਗਦਾ ਹੈ ਕਿ ਮੰਨਤ ਕਿਵੇਂ ਉਤਾਰੀ ਜਾਵੇ। ਬਾਜ ਕਹਿੰਦਾ ਹੈ ਕਿ ਜਿਹਨੇ ਤੁਹਾਨੂੰ ਉੱਥੇ ਭੇਜਿਆ ਉਸ ਦੀ ਵੀ ਮੁਰਾਦ ਪੂਰੀ ਕਰਨੀ ਹੁੰਦੀ ਹੈ। ਅਮਨ ਨੇ ਕਿਹਾ ਕਿ ਮੈਂ ਕਰ ਦੇਵਾਂਗੀ, ਬਸ ਮੇਰੀ ਸ਼ਰਤ ਇਹ ਹੈ ਕਿ ਉਹ ਕਿਸੇ ਹੋਰ ਨੂੰ ਨਾ ਦੱਸੀ ਜਾਵੇ। ਇਸ ਦੇ ਵਿਚਾਲੇ ਹੀ ਅਮਨ ਗਰਭਵਤੀ ਹੋ ਗਈ। ਸਾਰੇ ਪੋਜ਼ੀਟਿਵਿਟੀ ਉਸ ਦੇ ਅੰਦਰ ਭਰ ਚੁੱਕੀ ਸੀ ਅਤੇ ਉਹ ਬਾਜ ਨੂੰ ਲੈ ਕੇ ਸਾਰਾ ਹੀ ਪਰਿਵਾਰ ਬਹੁਤ ਖੁਸ਼ ਨਜ਼ਰ ਆਇਆ ਸੀ ਕਿ ਉਸ ਦੇ ਕਾਰਨ ਹੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ ਲੱਗੀਆਂ ਨੇ। ਅਮਨ ਨੇ ਹੁਣ ਜੁੜਵੇਂ ਬੱਚਿਆਂ ਨੂੰ ਜਨਮ ਦਿੱਤਾ। ਇੱਕ ਦਿਨ ਬਾਜ ਤੋਂ ਪੁੱਛਿਆ ਗਿਆ ਕਿ ਮੈਂ ਹੁਣ ਤੇਰੀ ਮੁਰਾਦ ਕਿਵੇਂ ਪੂਰੀ ਕਰ ਸਕਦੀ ਹਾਂ। ਉਹ ਪਹਿਲਾਂ ਹੀ ਕਹਿ ਚੁੱਕਿਆ ਸੀ ਮੁਰਾਦ ਬਾਰੇ ਕਿ ਕਿਸੇ ਨੂੰ ਪਹਿਲਾਂ ਜਾਂ ਬਾਅਦ ਦੇ ਵਿੱਚੋਂ ਨਹੀਂ ਦੱਸੇਗੀ, ਜੇਕਰ ਦੱਸੇਗੀ ਤਾਂ ਇਸ ਦਾ ਸ਼ਰਾਪ ਉਸਦੇ ਬੱਚਿਆਂ ਨੂੰ ਲੱਗੇਗਾ। ਬਾਜ ਨੇ ਕਿਹਾ ਕਿ ਬੱਚੇ ਹਜੇ ਛੋਟੇ ਨੇ, ਉਹ ਆਪਣੀ ਮੁਰਾਦ ਫੇਰ ਮੰਗੇਗਾ। ਅਮਨ ਨੇ ਕਿਹਾ ਕਿ ਸਾਫ਼-ਸਾਫ਼ ਦੱਸਿਆ ਜਾਵੇ ਮੁਰਾਦ ਕੀ ਹੈ। ਇੱਕ ਦੂਸਰੇ ਦੇ ਸੁਹੱਪਣ ਦੀ ਉਹਨਾਂ ਨੇ ਤਾਰੀਫ ਕੀਤੀ ਅਤੇ ਬਾਜ ਨੇ ਕਿਹਾ ਕਿ ਤੈਨੂੰ ਸ਼ਰਾਪ ਲੱਗੇਗਾ ਜੇਕਰ ਹੁਣ ਤੂੰ ਮੇਰੀ ਗੱਲ ਨਾ ਮੰਨੀ। ਇਹ ਇੱਕ ਫਰੇਬੀ ਅਤੇ ਝੂਠਾ ਇਨਸਾਨ ਸੀ ਜਿਹਨੇ ਕਿ ਡਰਾ ਕੇ ਅਮਨ ਵਰਗੀ ਭੋਲੀ ਭਾਲੀ ਕੁੜੀ ਨੂੰ ਫਸਾ ਲਿਆ ਤੇ ਉਸ ਦਾ ਘਰ ਉਜਾੜ ਦਿੱਤਾ। ਆਪਣੇ ਬੱਚਿਆਂ ਦੀ ਖਾਤਰ ਅਮਨ ਗਲਤ ਕਰਨ ਦੇ ਲਈ ਤਿਆਰ ਹੋ ਗਈ, ਕਿਉਂਕਿ ਉਹ ਕਦੇ ਵੀ ਆਪਣੇ ਆਪ ਨੂੰ ਬਾਂਝ ਨਹੀਂ ਕਹਾਉਣਾ ਚਾਹੁੰਦੀ ਸੀ। ਹੁਣ ਬਾਜ ਨੇ ਅਮਨ ਦੇ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੱਤੀ ਅਤੇ ਅਮਨ ਨੇ ਦੱਸਿਆ ਕਿ ਫਿਲਹਾਲ ਬੱਚੇ ਛੋਟੇ ਨੇ, ਦੁੱਧ ਪੀਂਦੇ ਨੇ। ਜਸਵਿੰਦਰ ਜੋ ਕਿ ਕਬੂਤਰਬਾਜ਼ੀ ਦੇ ਲਈ ਇੱਕ ਦਿਨ ਗਿਆ ਹੋਇਆ ਸੀ ਤਾਂ ਪਤਨੀ ਅਮਨ ਨੇ ਬਾਜ ਨੂੰ ਘਰ ਸੱਦ ਲਿਆ। ਅਮਨ ਨੂੰ ਲੱਗਿਆ ਕਿ ਕਾਸ਼ ਮੇਰਾ ਵਿਆਹ ਬਾਜ ਨਾਲ ਹੀ ਹੋਇਆ ਹੁੰਦਾ। ਇਸ ਤੋਂ ਬਾਅਦ ਉਹ ਦੁਬਾਰਾ ਗਰਭਵਤੀ ਵੀ ਹੋਈ। 2018 ਦੇ ਵਿੱਚ ਘਰ ਦੇ ਵਿੱਚ ਇੱਕ ਧੀ ਨੇ ਵੀ ਜਨਮ ਲਿਆ ਅਤੇ 29 ਮਾਰਚ ਨੂੰ ਘਰ ਤੋਂ ਦੂਰ ਖੇਤਾਂ ਦੇ ਵਿੱਚ ਐਨ ਇਹਨਾਂ ਦਿਨਾਂ ਦੇ ਵਿੱਚ ਇੱਕ ਲਾਸ਼ ਬਰਾਮਦ ਹੁੰਦੀ ਹੈ। ਇਹ ਲਾਸ਼ ਇੱਕ 28 ਸਾਲ ਦੇ ਮੁੰਡੇ ਦੀ ਸੀ, ਜਿਸ ਦੀ ਪਛਾਣ ਬਾਅਦ ਦੇ ਵਿੱਚ ਜਸਵਿੰਦਰ ਸਿੰਘ ਦੇ ਰੂਪ ਦੇ ਵਜੋਂ ਹੋਈ। ਪਰਿਵਾਰਕ ਮੈਂਬਰ ਕਹਿੰਦੇ ਕਿ ਅਮਨ ਨੇ ਹੀ ਮਰਵਾਇਆ ਹੋਣਾ ਅਤੇ ਫਿਰ ਜਦੋਂ ਸੱਚ ਪਤਾ ਲੱਗਿਆ ਕਿ ਦੋਵੇਂ ਆਸ਼ਕੀ ਦੇ ਵਿੱਚ ਇੰਨੇ ਪਾਗਲ ਹੋ ਗਏ ਸੀ ਕਿ ਉਹ ਗਲਤ ਕੰਮ ਕਰ ਬੈਠੇ। ਦਰਅਸਲ ਇੱਕ ਦਿਨ ਮਾਰਚ ਦੇ ਸ਼ੁਰੂ ਦੇ ਵਿੱਚ ਹੀ ਜਸਵਿੰਦਰ ਨੇ ਅਮਨ ਅਤੇ ਬਾਜ ਨੂੰ ਇਕੱਠੇ ਦੇਖ ਲਿਆ ਸੀ, ਜਿਸ ਤੋਂ ਬਾਅਦ ਅਮਨ ਦੀ ਕੁੱਟਮਾਰ ਵੀ ਹੋਈ ਅਤੇ ਉਹ ਆਪਣੇ ਪੇਕੇ ਘਰ ਚਲੀ ਗਈ। ਫਿਰ ਜਸਵਿੰਦਰ ਉਸ ਨੂੰ ਮਨਾ ਕੇ ਕਿਸੇ ਤਰ੍ਹਾਂ ਘਰ ਤਾਂ ਲੈ ਆਇਆ, ਪਰ ਦੋਹਾਂ ਦੇ ਵਿੱਚ ਹੁਣ ਪਹਿਲਾਂ ਵਰਗਾ ਰਿਸ਼ਤਾ ਨਹੀਂ ਰਿਹਾ ਸੀ।
ਯੋਜਨਾ ਤਾਂ ਇਹਨਾਂ ਦੇ ਵਿਆਹ ਦੀ ਸੀ, ਪਰ ਬਾਜ ਜਿਹਨੇ ਕਿ ਮਾਫੀ ਮੰਗਣ ਦੇ ਬਹਾਨੇ ਜਸਵਿੰਦਰ ਨੂੰ 28 ਮਾਰਚ ਨੂੰ ਆਪਣੇ ਕੋਲ ਬੁਲਾਇਆ। ਸ਼ਰਾਬ ਦੀ ਬੋਤਲ ਲੈ ਕੇ ਉਹ ਉੱਥੇ ਗਿਆ ਸੀ ਅਤੇ ਘਰ ਬੈਠ ਕੇ ਹੀ ਉਸਨੇ ਸ਼ਰਾਬ ਪੀਤੀ, ਫਿਰ ਨੀਂਦ ਦੀਆਂ ਗੋਲੀਆਂ ਉਸ ਦੇ ਵਿੱਚ ਪਾ ਦਿੱਤੀਆਂ ਤੇ ਬੇਸੁੱਧ ਪਤੀ ਨੂੰ ਪਤਨੀ ਅਤੇ ਬਾਜ ਨੇ ਮਾਰ ਦਿੱਤਾ। ਸਵੇਰੇ 4 ਵਜੇ ਉਹ ਉਸ ਦੀ ਲਾਸ਼ ਨੂੰ ਬਾਈਕ ਤੇ ਰੱਖ ਕੇ ਲਿਜਾ ਰਿਹਾ ਸੀ ਕਿ ਖੇਤਾਂ ਦੇ ਨੇੜਿਓਂ ਲੰਘਦੇ ਸਮੇਂ ਖਾਲੀ ਥਾਂ ਦੇਖੀ, ਪਰ ਠੋਕਰ ਵੱਜਣ ਦੇ ਕਾਰਨ ਉਹ ਬਾਈਕ ਤੋਂ ਗਿਰ ਗਿਆ। ਲਾਸ਼ ਬੋਰੇ ਦੇ ਵਿੱਚੋਂ ਬਾਹਰ ਆ ਗਈ। ਬੋਰੀ ਦਾ ਮੂੰਹ ਖੁੱਲ੍ਹ ਚੁੱਕਿਆ ਸੀ ਅਤੇ ਸਰਪੰਚ ਲਾਭ ਸਿੰਘ ਨੇ ਪੁਲਿਸ ਨੂੰ ਇਸ ਮੌਕੇ ਤੇ ਬੁਲਾਇਆ ਅਤੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਘਟਨਾ ਘਟੀ ਅਤੇ ਇਸ ਦੀ ਲਾਸ਼ ਨੂੰ ਕਿਵੇਂ ਮੋਟਰਸਾਈਕਲ ਤੇ ਇੱਕ ਬੰਦਾ ਲਿਜਾ ਰਿਹਾ ਸੀ। ਇਸ ਮਗਰੋਂ ਪੁਲਿਸ ਨੇ ਹੀ ਸਾਰਾ ਮਾਮਲਾ ਸੁਲਝਾ ਦਿੱਤਾ, ਜਿਸ ਦੇ ਵਿੱਚ ਪਤਾ ਲੱਗਿਆ ਕਿ ਉਸ ਦੀ ਪਤਨੀ ਦੇ ਇਸ ਬੰਦੇ ਦੇ ਨਾਲ ਗਲਤ ਸਬੰਧ ਬਣ ਗਏ ਸਨ, ਜਿਸ ਦੇ ਚਲਦੇ ਹੋਏ ਦੋਵੇਂ ਜਾਣੇ ਵਿਆਹ ਕਰਵਾਉਣਾ ਚਾਹੁੰਦੇ ਸੀ ਅਤੇ ਘਰ ਦੇ ਵਿੱਚ ਕੁੱਟ ਕਟਾਪਾ ਵੀ ਕੁੜੀ ਦਾ ਸ਼ੁਰੂ ਹੋ ਗਿਆ ਸੀ, ਕਿਉਂਕਿ ਉਸ ਦੀ ਗਲਤ ਚਾਲ ਚੱਲਣ ਤੋਂ ਪਤੀ ਨੂੰ ਸਭ ਕੁਝ ਪਤਾ ਲੱਗ ਗਿਆ ਸੀ। ਤਾਂ ਖੈਰ, ਹੁਣ ਇਹ ਦੋਵੇਂ ਜਾਣੇ ਜੇਲ੍ਹ ਦੇ ਵਿੱਚ ਨੇ, ਜਿਨ੍ਹਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲ ਰਹੀ ਹੈ।